ਲਿੱਤੇ ਹੀ ਜਾਂਦੇ। ਕਰ ਲੈਂਦੇ ਕਰੋ ਸਾਨੂੰ।
ਰਿਕਾਰਡ ਕਰ ਯਾਰ ਕਮਲੇਸ਼, ਇਹਨਾਂ ਨੇ ਐਂ ਕਰੀ ਜਾਣਾ। ਜੇ ਮੈਡਮ ਹੁੰਦੇ ਤਾਂ ਮੈਂ ਸਾਰਾ ਕੁਝ ਕਰਾ ਦੇਣਾ ਸੀਗਾ।
ਫਰੀਦਕੋਟ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬਾ ਡਾਕਟਰ ਪ੍ਰਗਿਆ ਜੈਨ ਵੱਲੋਂ ਇਸ ਸੰਬੰਧੀ ਸਖਤ ਨਿਰਦੇਸ਼ ਦਿੱਤੇ ਗਏ ਹਨ ਨਸ਼ਿਆਂ ਖਿਲਾਫ ਕਾਰਵਾਈ ਕਰਨ ਲਈ, ਜਿਸ ਦੇ ਤਹਿਤ ਜਿਹੜੇ ਇੰਸਪੈਕਟਰ ਸੀਆਈਏ ਇੰਚਾਰਜ ਸੀਆਈਏ ਫਰੀਦਕੋਟ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਦੀ ਪਾਰਟੀ ਦੇ ਪੁਲਿਸ ਪਾਰਟੀ ਨੇ ਕੱਲ੍ਹ ਬਰਾੜ ਟਾਇਲ ਫੈਕਟਰੀ ਆ ਪੰਜ ਗਰਾਈ ਕਲਾਂ ਨੂੰ ਜਾਂਦਿਆਂ ਉੱਥੇ ਇੱਕ ਟਰੱਕ ਟਰਾਲਾ ਖੜ੍ਹਾ ਸੀਗਾ, ਜਿਹਦੇ 'ਚ ਦੋ ਵਿਅਕਤੀ ਬੈਠੇ ਸੀਗੇ, ਜਿਨ੍ਹਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਟਰਾਲੇ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਸ਼ੱਕ ਪੈਣ ਦੇ ਆਧਾਰ 'ਤੇ ਪੁਲਿਸ ਨੇ ਰੋਕਿਆ। ਦੋ ਵਿਅਕਤੀ ਟਰੱਕ 'ਚ ਜਿਹੜੇ ਸਵਾਰ ਸੀਗੇ, ਉਹ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਟਰੱਕ ਰੋਕ ਕੇ ਭੱਜ ਗਏ, ਜਿਨ੍ਹਾਂ ਨੂੰ ਕਾਬੂ ਕਰਨ ਉਪਰੰਤ ਤੇ ਟਰੱਕ ਦੀ ਤਲਾਸ਼ੀ ਲੈਣ 'ਤੇ ਟਰੱਕ ਵਿੱਚੋਂ ਚਾਰ ਕਿਲੋ ਤੇ ਚੁਹੱਤਰ ਗ੍ਰਾਮ ਜਿਹੜੀ ਹੈ ਅਫੀਮ ਬਰਾਮਦ ਹੋਈ, ਜੋ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ। ਗ੍ਰਿਫਤਾਰ ਵਿਅਕਤੀਆਂ ਦੇ ਨਾਮ ਜਿਹੜੇ ਆ ਪ੍ਰਗਟ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਢੀਮਾਂ ਵਾਲੀ ਤੇ ਕਮਲਪ੍ਰੀਤ ਸਿੰਘ ਉਰਫ ਬੱਬੂ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਰਾਈਆਂ ਵਾਲਾ ਕਲਾਂ।
ਸਰ, ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਸੀ?
ਇਹ ਅਜੇ ਤਫਤੀਸ਼ ਦਾ ਹਿੱਸਾ ਜੀ, ਅਜੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਜਿਹੜੇ
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਔਰ ਕੋਈ ਪਤਾ ਲੱਗ ਚੱਲ ਸਕਦਾ ਕਦੋਂ ਕਿ?
ਇਹ ਪੁ- ਇਹ ਪੁੱਛਗਿੱਛ ਕਰ ਰਹੇ ਹਾਂ ਜੀ, ਕੱਲ੍ਹ ਹੀ ਅਰੈਸਟ ਕੀਤੇ ਆ।
ਡਰਾਈਵਰ ਕਨੈਕਟਰ ਸੀ?
ਕੋਈ ਸਮਾਨ ਹੋਰ ਵੀ ਸੀ?
ਹਾਂ, ਦੋਵੇਂ ਇਕੱਠੇ ਹੀ ਸੀਗੇ ਜੀ।
ਕੀ ਸਰ, ਗੱਡੀ 'ਚ ਕੋਈ ਹੋਰ ਸਮਾਨ ਵੀ ਸੀ ਕਿ ਸਿਰਫ ਮਲੋਈ ਦੇ ਤੁਸੀਂ ਯਾਰਡ 'ਚ ਲਏ ਹੋ?
ਆ, ਨਹੀਂ, ਅਜੇ ਟਰੱਕ ਟਰਾਲਾ ਖਾਲੀ ਹੀ ਸੀਗਾ।
ਸਰ, ਇਹਦੇ ਵਿੱਚ ਜਿਹੜੀ ਗੱਡੀ ਮੈਂਸ਼ਨ ਕੀਤੀ ਗਈ ਆ, ਉਹ ਗੱਡੀ ਕੀ ਸੀਗੀ, ਕੌਣ ਸੀਗੀ ਉਹ?
ਇਹੀ ਦੋ ਵਿਅਕਤੀ ਸੀਗੇ ਟਰੱਕ ਟਰਾਲੇ ਦੇ ਵਿੱਚ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਜਿਹੜੀ ਅਫੀਮ ਬਰਾਮਦ ਕੀਤੀ ਗਈ ਹੈ। ਬਾਕੀ ਅਜੇ ਕਿੱਥੋਂ ਲੈ ਕੇ ਆਏ ਨੇ, ਇਹਨਾਂ ਕਿੱਥੇ ਵੇਚਣੀ ਸੀ, ਇਹਦਾ ਫਾਰਵਰਡ ਬੈਕਵਰਡ ਲੈ ਕੇ ਜਿਹੜੇ ਆ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ ਅਸੀਂ। ਉਹ ਜਿਵੇਂ ਵੀ ਕੋਈ ਨਵਾਂ ਫੈਕਟਸ ਆਉਣਗੇ, ਉਹਦੇ ਬਾਰੇ ਦੱਸ ਦਿੰਦੇ।
ਦੋਸ਼ੀ ਕਿੱਥੋਂ ਬਿਲੋਂਗ ਕਰਦੇ ਜੀ?
ਦੋਸ਼ੀ ਜ਼ਿਲ੍ਹਾ ਫਰੀਦਕੋਟ ਤੋਂ।
ਸਰ, ਕੀ ਡਰਾਈਵਰ ਕਨੈਕਟਰ ਹੀ ਨੇ ਜਾਂ ਕੋਈ ਹੋਰ ਵੀ ਨੇ? ਹੋਰ ਨਹੀਂ ਹੈ?
ਨਹੀਂ, ਡਰਾਈਵਰ ਕਨੈਕਟਰ।
ਵੀ ਸਰ, ਇਹ ਗੱਡੀ ਜਿਹੜੀ ਹੈ, ਰਜਿਸਟ੍ਰੇਸ਼ਨ ਇਹਨਾਂ ਦੇ ਇਹਨਾਂ ਕਿਸੇ ਬੰਦੇ ਦੇ ਨਾਲ ਹੀ ਹੋਰ ਹੈ?
ਉਹ ਅਜੇ ਤਫਤੀਸ਼ ਦਾ ਹਿੱਸਾ ਨਾ ਜੀ, ਅਜੇ ਕੱਲ੍ਹ ਹੀ ਫੜੇ, ਅਜੇ ਤਾਂ ਪੇਸ਼ ਕਰਨ ਗਏ।
ਚਲਾਓ।
ਚਲੋ ਜੀ।